ਜਿਹੜੇ ਬੰਦੇ ਨੇ ਆਪਣੇ ਪਰਿਵਾਰ ਦੇ ਲਈ ਰੁਜ਼ਗਾਰ ਚਲਾਉਣਾ ਹੋਵੇ ਨਾ, ਤੇ ਉਹਨੂੰ ਫਿਰ ਮਿਹਨਤ ਕਰਨੀ ਪੈਂਦੀ ਹੈ, ਫਿਰ ਜਾ ਕੇ ਗੁਜ਼ਾਰਾ ਹੁੰਦਾ ਆਪਣੇ ਪਰਿਵਾਰ ਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਸੰਗਤ ਜੀ, ਇਸ ਘਰ ਵਿੱਚ ਨਾ ਮਹਾਰਾਜ ਨੂੰ ਲਿਆ ਰਹੇ ਨੇ ਤੇ ਦੇਖੋ ਅੱਗੋਂ ਨਾ ਜਵਾਕ ਕਿੰਨੀ ਨਿਮਰਤਾ ਦੇ ਨਾਲ ਮਹਾਰਾਜ ਦਾ ਸ਼ੁਕਰਾਨਾ ਕਰਦਾ। ਇਸ ਬੱਚੇ ਦੀ ਭਾਵਨਾ ਦੇਖੋ ਤੁਸੀਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਕੁਝ ਬੰਦੇ ਨਾ ਇਦਾਂ ਦੇ ਵਿਆਹਾਂ ਦੇ ਵਿੱਚ ਮਿਲਦੇ ਨੇ ਤੇ ਆਪਣੀ ਮਸਤੀ ਦੇ ਵਿੱਚ ਨੱਚਦੇ ਨੇ ਯਾਰ। ਕੋਈ ਲੋਕਾਂ ਦੀ ਪਰਵਾਹ ਨਹੀਂ ਹੁੰਦੀ ਵੀ ਲੋਕ ਸਾਨੂੰ ਕੀ ਕਹਿਣਗੇ, ਤੇ ਆਪਣਾ ਚਾਅ ਪੂਰਾ ਕਰਦੇ ਨੇ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਅਸਲੀ ਸਿੰਘ ਦੀ ਪਹਿਚਾਣ ਨਾ ਇੱਥੋਂ ਪਤਾ ਲੱਗਦਾ ਬਈ। ਆਹ ਵੀਰ ਨੇ ਨਾ ਦੇਖੋ ਸਾਦੇ ਬਾਣੇ ਦੇ ਵਿੱਚ ਨਾ ਵਿਆਹ ਕਰਵਾਇਆ ਯਾਰ। ਇਹ ਹੁੰਦਾ ਗੁਰੂ ਦੇ ਨਾਲ ਪਿਆਰ। ਜਿਹੜਾ ਸਿੱਖ ਗੁਰੂ ਦੇ ਹੁਕਮਾਂ ਦੀ ਪਾਲਣਾ ਕਰਦਾ ਨਾ, ਉਹ ਕਦੇ ਵੀ ਨਹੀਂ ਡੋਲਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ।